ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਮਹਿਮੂਦਪੁਰਾ ਤੇ ਸੱਜਣੋ ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਇਸ ਵੇਲੇ ਤੁਹਾਨੂੰ ਗੁਰਵੰਤ ਵੀਰ ਨਾਲ ਮਿਲਾਉਣ ਲੱਗੇ ਆ ਸੱਤ ਅੱਠ ਜਾਨਵਰਾਂ ਨਾਲ। ਸੱਤ ਅੱਠ ਜਾਨਵਰ ਹਰ ਮੰਨ ਲਓ ਵੀ ਟਾਈਮ ਇੱਥੇ ਵਿਕਰੀ ਵਾਲੇ ਜਿਹੜੇ ਹਾਜ਼ਰ ਹੁੰਦੇ ਆ। ਵੇਖੋ ਝੋਟੀ ਕਰਮਾਂ ਵਾਲੀ, ਕਿੰਨਾ ਸ਼ਾਨਦਾਰ ਲੇਵਾ, ਸੂਈ ਸਵਾਈ ਆ ਤਾਜੀ। ਤੇ ਨੋਟ ਕਰ ਲਿਓ ਬੂਰੀ ਵੀ ਜਿਹੜੀ ਉਹ ਸੂਈ ਸਵਾਈ ਆ। ਝੋਟੀ ਵੀ ਚੰਗਾ ਦੁੱਧ ਪਾਊਗੀ ਸੱਜਣੋ। ਤੇ ਉਦੋਂ ਅੱਗੇ ਆ ਗਈ ਨੀਲੀ ਰਾਵੀ ਦੀ। ਨੀਲੀ ਰਾਵੀ ਦੀ ਮੈਂਹ ਥੱਲੇ ਵੀ ਲੇਵੇ ਭਾਂਡੇ ਦੀ ਗੱਲਬਾਤ ਕਰੀਏ ਤਾਂ ਪੂਰਾ ਚੰਗਾ ਪਿੱਠ ਪੁੜਾ ਤੇ ਚੰਗਾ ਲੇਵਾ ਭਾਂਡਾ ਲੱਗਾ ਹੋਇਆ ਵੇਖੋ, ਹੈ ਨਾ। ਕਿੰਨੇ ਦਿਨ ਹਜੇ ਲਊਗੀ, ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਗੁਰਵੰਤ ਵੀਰ ਤੋਂ ਲੈ ਕੇ ਸਾਂਝੀ ਕਰਾਂਗੇ। ਤੇ ਇੱਕ ਆ ਗਈ ਆ ਵੀ ਮੈਂਹ, ਜਿਹੜੇ ਭੈਣਾਂ ਭਰਾ ਪਸ਼ੂਆਂ ਦੇ ਕੰਮ ਕਰਦੇ ਗੈਸ ਲਾਇਓ ਵੀ ਚੰਗੇ ਦੁੱਧ ਵਾਲੀ ਮੈਂਹ ਰਹੂਗੀ। ਲੇਵੇ ਲੂਵੇ ਤੇ ਨਾੜਾਂ ਨਾ ਕਰਮਾਂ ਵਾਲੀ ਐਨ ਭਰੀ ਪਈ ਆ ਲੇਵੇ ਤੇ, ਇੰਨੀਆਂ ਨਾੜਾਂ ਇਹਦੇ ਗੁੰਦੀਆਂ ਹੋਈਆਂ। ਤੇ ਉਸ ਤੋਂ ਬਾਅਦ ਇੱਕ ਆ ਵੱਡੇ ਢਾਂਚੇ ਵੱਡੇ ਕੱਦ ਕਾਠ ਦੀ ਝੋਟੀ, ਇਹਦੀ ਵੀ ਡਿਟੇਲ ਜਿਹੜੀ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਉਸ ਤੋਂ ਬਾਅਦ ਆ ਆ ਗਈ ਇੱਕ ਹੋਰ, ਇਹ ਵੀ ਚੰਗਾ ਦੁੱਧ ਪਾਊਗੀ ਸੱਜਣੋ। ਬਾਕੀ ਆਪਾਂ ਤੋਰ ਕੇ ਵੇਖਾਂਗੇ ਕਿੰਨੇ ਦਿਨ ਇਹਦੇ ਬਾਕੀ ਆ। ਵੇਖੋ ਕਰੰਟ ਵੇਖੋ ਇਹਦੇ ਚ ਕਿੰਨਾ। ਤੇ ਆ ਗਈ ਅੱਗੇ ਆ ਝੋਟੀ, ਇਹ ਆ ਵੇਖਿਓ ਇਹਦੇ ਲੇਵੇ ਭਾਂਡੇ ਦੀ ਗੱਲਬਾਤ ਕੁਛ ਹੋਰ ਹੀ ਆ। ਬੜਾ ਸ਼ਾਨਦਾਰ ਲੇਵਾ ਲੱਗਾ ਹੋਇਆ ਝੋਟੀ ਨੂੰ ਤੇ ਤਿਆਰੀਆਂ ਦੇ ਵਿੱਚ ਹੀ ਆ। ਰਾਤ ਨੂੰ ਸੂਪੇ, ਕੱਲ ਨੂੰ ਸੂਪੇ, ਕਰਮਾਂ ਵਾਲੀ ਸੂਪ ਹੋਊਗੀ ਤੁਹਾਡੇ ਲੈਂਦਿਆਂ ਕਰਦਿਆਂ ਨੂੰ। ਤੇ ਇੱਕ ਆ ਗਈ ਅੱਗੇ ਆ। ਤੇ ਚਲੋ ਬੂਰੀ ਤੋਂ ਸ਼ੁਰੂ ਕਰੀਏ ਆਪਾਂ, ਫਿਰ ਕੱਲਾ ਕੱਲਾ ਪਸ਼ੂ ਆਪਾਂ ਚਲਾ ਕੇ ਵੇਖਾਂਗੇ ਤੇ ਤੁਹਾਨੂੰ ਸੱਤ ਐਨੀਮਲ ਜਿਹੜੇ ਉਹ ਵੀਡੀਓ 'ਚ ਕਵਰ ਕਰਕੇ ਵਿਖਾਵਾਂਗੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਤੇ ਨਵੇਂ ਸੱਜਣਾ ਨੂੰ ਹਰ ਵੀਡੀਓ 'ਚ ਰਿਕੁਐਸਟ ਬੇਨਤੀ ਵੀ ਹੁੰਦੀ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਆ ਜਿਹੜਾ ਉਹ ਵੀ ਆਲ ਤੇ ਸੈੱਟ ਕਰ ਲਿਓ। ਗੁਰਵੰਤ ਵੀਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ ਮੇਰਾ ਭਰਾ?
ਵਧੀਆ ਵੀਰ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਨਾ?
ਤੇ ਆਪਣਾ ਐਡਰੈਸ ਵੀਰੇ?
ਐਡਰੈਸ ਹੈਗਾ ਵੀਰ ਜੀ, ਨਾਮ ਮੇਰਾ ਗੁਰਵੰਤ ਸਿੰਘ, ਪਿੰਡ ਮਹਿਮੂਦਪੁਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ, ਤੇ ਨੰਬਰ ਮੇਰੇ ਵੀਰ ਦਾ?
ਨੰਬਰ ਹੈਗਾ ਵੀਰ ਜੀ ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ, ਅਠਾਨਵੇਂ ਸੱਤ ਬਹੱਤਰ ਅੱਸੀ ਚਾਰ ਤੀਹ।
ਵੈਸੇ ਤਾਂ ਆਪਾਂ ਵੈਸੇ ਤਾਂ ਸਕਰੀਨ ਤੇ ਵੀ ਚਲਾਵਾਂਗੇ, ਹਨਾ?
ਹਾਂਜੀ ਹਾਂਜੀ।
ਤੇ ਆ ਆਪਣੀ ਬੂਰੀ ਝੋਟੀ ਮੱਝ ਕਿਹੜਾ ਸੂਆ?
ਇਹ ਤੀਜਾ ਸੂਆ ਸੂਈ ਹੈ ਸੰਧੂ ਸਾਹਿਬ।
ਇਹਦੇ ਮਾਲਕਾਂ ਨੇ ਆਪਾਂ ਨੂੰ ਦੱਸਤੀ ਵੀ ਤੀਜਾ ਸੂਆ ਸੂਈ ਹੈ।
ਹਾਂਜੀ, ਤੀਜਾ ਸੂਆ ਸੂਈ।
ਤੇ ਕਿੰਨੇ ਦਿਨਾਂ ਦੀ ਸੂਈ ਤੇ ਕਿੰਨਾ ਦੁੱਧ ਆ ਸ਼ਾਹ ਜੀ?
ਇਹਨੂੰ ਫਿਰ ਸਹੀ ਸੂਈ ਨੂੰ ਸਮਾਂ ਪੰਦਰਾਂ ਦਿਨ ਹੋ ਗਏ।
ਸਹੀ ਇਹ ਪੰਦਰਾਂ ਦਿਨਾਂ ਦੀ ਸੂਈ ਆ, ਮਗਰ ਕੱਟੀ ਹੈ ਨਾ,
ਹਾਂਜੀ, ਮਗਰ ਕੱਟੀ ਜੀ ਮਗਰ। ਹਾਂਜੀ, ਨੀਲੀ ਰਾਵੀ ਦੀ ਕਾਲੀ ਆ ਗਈ।
ਨੀਲੀ ਰਾਵੀ ਦੀ ਕੱਟੀ ਕਾਲੀ ਆ ਗਈ ਹੈ ਨਾ। ਕੱਟੀ ਬੜੀ ਸ਼ਾਨਦਾਰ ਵਧੀਆ ਸਾਂਭੀ ਕਿਸੇ ਨੇ ਹੈ ਨਾ।
ਹਾਂਜੀ।
ਠੀਕ ਆ, ਪੰਦਰਾਂ ਦਿਨਾਂ ਦੀ ਸੂਈ ਆ ਤੇ ਦੁੱਧ ਇਹਦੇ ਕੋਲੇ
ਦੁੱਧ ਬਾਰਾਂ ਕਿਲੋ ਸੰਧੂ ਸਾਹਿਬ।
ਕੋਈ ਵੀ ਆ ਜੇ
ਹਾਂਜੀ, ਜਿਹੜਾ ਮਰਜ਼ੀ ਕੋਈ ਆਣ ਕੇ ਤੋਲ ਸਕਦਾ।
ਬਾਰਾਂ ਕਿਲੋ ਦੁੱਧ ਇਹਦੇ ਕੋਲੇ ਕੰਡੇ ਵਾਲਾ, ਤੇ ਦੁੱਧ ਪੂਰੇ ਚੰਗੇ ਵਾਲੀ ਆ ਹਨਾ, ਵੀ ਜਿਹੜੇ ਹਿਸਾਬ ਨਾਲ ਇਹਦਾ ਵੈਤਾ ਤੇ ਦੁੱਧ ਨੂੰ ਪੂਰੀ ਖਰੀ ਫਿਰ।
ਹਾਂਜੀ ਹਾਂਜੀ, ਕੰਡੇ ਵਾਲਾ। ਹਾਂਜੀ, ਦੁੱਧ ਬਹੁਤ ਚੰਗਾ। ਹਾਂਜੀ ਹਾਂਜੀ, ਬਹੁਤ ਖਰੀ।
ਓਕੇ ਰਿਪੋਰਟ।
ਬੋਰੀ ਨੀਲੀ ਰਾਵੀ ਇਧਰੋਂ ਤਿਲਾਂ ਵਾਲੀ।
ਹਾਂ, ਤਿਲਾਂ ਵਾਲੀ ਚੋਣ ਚਾਨ ਨੂੰ ਚੰਗੀ ਪੂਰੀ ਪੋਲੀ।
ਹਾਂਜੀ, ਆ ਚੋਣ ਚਾਣ ਬਹੁਤ ਚੰਗੀ, ਚਵਾ ਪਸਮਾ ਐ ਪੋਲਾ ਲੱਗਾ।
ਠੀਕ ਆ, ਤੋਰੇ ਦੀ ਕਰਾਈਏ ਚੈੱਕ ਆਪਣੇ ਭੈਣਾਂ ਭਰਾਵਾਂ ਨੂੰ। ਸੱਜਣੋ ਤੀਜਾ ਸੂਆ ਸੂਈ, ਬੂਰੀ ਨੀਲੀ ਰਾਵੀ ਤੇ ਮਗਰ ਕੱਟੀ ਕਾਲੀ ਨੀਲੀ ਰਾਵੀ, ਤੇ ਤੁਹਾਨੂੰ ਤੋਰ ਚੈੱਕ ਕਰਾਉਣੇ ਆ, ਵੇਖਿਓ। ਤੇ ਬਾਰਾਂ ਕਿਲੋ ਦੁੱਧ ਆ, ਸੂਈ ਮੈਂ ਆ, ਇਹ ਕੋਈ ਵੀਰ ਨੇ ਤੁਹਾਨੂੰ ਮੂੰਹ ਵਾਲਾ ਦੁੱਧ ਨਹੀਂ ਦੱਸਤਾ, ਤੁਸੀਂ ਚੋ ਸਕਦੇ ਆ ਕਿਉਂਕਿ ਇਹ ਕਿਹੜਾ ਗੱਭਣ, ਤੇ ਤੁਹਾਨੂੰ ਗੱਭਣ ਦਾ ਦੁੱਧ ਜਿਹੜਾ ਦੱਸਿਆ। ਵੇਖੋ ਲੇਵਾ ਬੜਾ ਸੋਹਣਾ, ਚਵਾਈ ਵਾਲਾ ਥਣ, ਤੇ ਬਾਕੀ ਜਿਵੇਂ ਗੱਲਬਾਤ ਆਪਾਂ ਕੀਤੀ ਵੀ ਆਪਦੇ ਵੈਦ ਦੇ ਹਿਸਾਬ ਨਾਲ ਦੁੱਧ ਨੂੰ ਪੂਰੀ ਚੰਗੀ ਆ। ਅੱਖ ਵੇਖੋ ਇਹਦੀ, ਕਿਆ ਬਾਤ ਆ। ਤੇ ਤੁਰਦੀ ਦਾ ਲੇਵਾ ਭਾਂਡੇ ਦਾ ਗੈਸ ਲਾਓ, ਵੇਖੋ ਜਾਂਦੀ ਉੱਡ ਉੱਡ ਆਪਦੇ ਬੱਚੇ ਤੇ। ਬਸ ਪੁੱਤ ਆ ਜਾ ਆ ਜਾ ਆ ਜਾ। ਤੇ ਬਾਕੀ ਗੋਲਡਨ ਭਾਫ ਪੂਰੀ ਮਾਰਦੀ ਆ ਸੱਜਣੋ, ਤੇ ਦੁੱਧ ਵਾਲੇ ਪੱਖ ਤੋਂ ਲਾ ਲਓ ਤੇ ਬੱਚਿਆਂ ਵਾਲੇ ਪੱਖ ਤੋਂ ਲਾਇਓ ਤਾਂ ਮੈਂ ਪੂਰੀ ਚੰਗੀ ਰਹੂਗੀ। ਤੇ ਬਾਕੀ ਗੱਲ ਆਪਾਂ ਹਾਂ ਪੈਰਾਂ ਤੇ ਨਿਸ਼ਾਨ ਹਨਾ, ਤੇ ਅੱਖ ਮਣਕਣੀ ਚਿੱਟੀ, ਹਾਂ, ਤੇ ਨੀਲੀ ਰਾਵੀ ਦਾ ਸਾਰਾ ਕਰੈਕਟਰ ਹੀ ਪੂਰਾ ਕਰਦੀ ਆ।
ਨੀਲੀ ਵਾਲੇ ਵੀ ਸਾਰੇ ਪੱਖ ਕੇ ਸੰਧੂ ਸਾਹਿਬ। ਹਾਂਜੀ ਹਾਂਜੀ, ਬਿੱਲੀ ਮਣਕੀ ਆਖਿਆ।
ਤੇ ਰੇਟ ਇਹਦਾ ਸ਼ਾਹ ਜੀ?
ਸੰਧੂ ਸਾਹਿਬ, ਇਹਦੀ ਡਿਮਾਂਡ ਜਿਹੜੀ ਅੱਸੀ ਹਜ਼ਾਰ ਹੈ।
ਠੀਕ ਆ, ਉਹਦੇ ਚੋਂ
ਹਾਂਜੀ, ਉਹਦੇ ਚੋਂ ਆਪਾਂ ਦੋ ਹਜ਼ਾਰ ਮਾਨਤਾਨ ਕਰ ਦਾਂਗੇ, ਅਠੱਤਰ ਹਜ਼ਾਰ ਦੀ ਦੇ ਦਾਂਗੇ।
ਅਠੱਤਰ ਹਜ਼ਾਰ ਦੀ ਮੁੱਲ, ਅੱਸੀ ਤੇ ਅਠੱਤਰ ਹਜ਼ਾਰ ਦੀ ਦੇ ਦਾਂਗੇ, ਦੁੱਧ ਬਾਰਾਂ ਕਿਲੋ ਹਨਾ।
ਹਾਂਜੀ, ਦੁੱਧ ਬਾਰਾਂ ਕਿਲੋ, ਦੁੱਧ ਬਾਰਾਂ ਕਿਲੋ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਆਣ ਕੇ ਆਪਦਾ ਚਵਾਈ ਕਰੇ ਦੋ ਟਾਈਮ।
ਤਸੱਲੀ ਕਰੇ ਵੀ ਐ ਮੂੰਹ ਵਾਲਾ ਨਹੀਂਗਾ, ਵੀ ਗਰੰਟੀਆਂ ਵਾਲਾ ਦੁੱਧ ਆ ਇਹਦੇ ਕੋਲੇ।
ਹਾਂਜੀ ਹਾਂਜੀ ਹਾਂਜੀ।
ਨਹੀਂ ਠੀਕ ਆ, ਓਕੇ ਰਿਪੋਰਟ। ਤੇ ਆਹ ਝੋਟੀ ਦਾ ਕਿਹੜਾ ਸੂਆ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ ਸੂਈ ਆ, ਮਗਰ ਬੱਚਾ ਕੱਟਾ ਕੇ ਕੱਟੀ?
ਨਹੀਂ, ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਆ ਗਿਆ ਕੱਟਾ।
ਹਾਂਜੀ
ਓਕੇ, ਥੋੜੀ ਜਿਹੀ ਮੇਰੇ ਤੋਂ ਡਰਦੀ ਹੈ ਨਾ ਕੈਮਰੇ ਤੋਂ।
ਹਾਂਜੀ, ਉਹ ਕੈਮਰੇ ਤੋਂ ਡਰਦੀ।
ਵੇਖੋ ਸੱਜਣੋ, ਹੈ ਨਾ ਮੱਲਾਂ ਵਰਗੀ।
ਤੇ ਇਹਦੇ ਕੋਲੇ ਹੁਣ ਜਿਹੜਾ ਬੌਲਾ ਦੁੱਧ ਮੰਨੀਏ ਤਾਂ ਕਿੰਨਾ ਹੋਊਗਾ?
ਇਹਦੇ ਥੱਲੇ ਸੰਧੂ ਸਾਹਿਬ ਨੌ ਦਸ ਕਿਲੋ ਹੋਣਾ ਇਸ ਟਾਈਮ ਤੇ।
ਨੌ ਤੋਂ ਦਸ ਕਿਲੋ ਇਹਦੇ ਕੋਲੇ, ਕੱਟਾ ਮਗਰ।
ਹਾਂਜੀ, ਕੱਟਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਚੌਥਾ ਦਿਨ ਹੋਇਆ ਜੀ ਇਹਨੂੰ।
ਚੌਥਾ ਦਿਨ ਸੂਈ ਨੂੰ। ਕਿਆ ਬਾਤ, ਕੱਢੀ ਬਾਹਰ ਇਹਨੂੰ। ਸੱਜਣੋ, ਸੂਆ ਸੂਈ ਆ ਦੂਜਾ ਤੇ ਮਗਰ ਕੱਟਾ, ਤੇ ਕੱਦ ਕਾਠ ਸਿੰਗ ਜ਼ਰੂਰ ਰਹਿ ਲਾ, ਤੇ ਬਾਕੀ ਝੋਟੀ ਸਾਰੀ ਦੁੱਧ ਵਾਲੀ।
ਸ਼ਾਹੀ ਸ਼ੂਈ ਵੇਖੋ ਸੰਧੂ ਸਾਹਿਬ, ਹੈ ਕਾਲੀ ਕਿੱਕਰ ਵਰਗੀ।
ਹਾਂ ਵਾਕਿਆ ਹੀ, ਤੇ ਚੋਣ ਬੜਾ ਚੰਗਾ ਹੋਊ ਹਨਾ।
ਹਾਂਜੀ, ਚਵਾ ਪਸਮਾ ਬਹੁਤ ਚੰਗਾ ਲੱਗਾ।
ਥਣ ਵੇਖੋ ਸੱਜਣੋ ਇਹਦਾ, ਵੇਖੋ ਤਲਿਆਰਾ ਫੜਦਾ ਨਹੀਂ ਤਾਂ, ਪਰ ਤਲਿਆਰੇ ਤੋਂ ਔਲ ਕਰਦੀਆਂ ਫਿਰ ਹਨਾ।
ਆ ਜਾ ਲਿਆਦਾ ਫਿਰ ਘਰ ਚੋਂ ਪਸ਼ੂ ਜਦੋਂ ਆਇਆ।
ਹਾਂ ਵਾਕਿਆ ਹੀ। ਚੱਲ ਨਹੀਂ ਲੈ ਚੱਲ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਚੱਲ। ਇੰਨੀ ਬੜੀ ਇਹਦੀ ਤੋਰ ਚੈੱਕ ਕਰਾਤੀ ਇਹਨੇ। ਵੇਖੋ ਸੱਜਣੋ, ਐ ਨਾ ਕਰਮਾਂ ਵਾਲੀ ਆਉਂਦੇ ਸੂਏ ਨੂੰ ਬੜੀ ਟੌਪ ਦੀ ਮੈਂਹ ਹੋਰ ਵੀ ਤਿਆਰ ਹੋਣੀ ਇਹ, ਕਿਉਂਕਿ ਬੜਾ ਵੱਡਾ ਢਾਂਚਾ ਮੈਂਹ ਦਾ ਤੇ ਲੇਵਾ ਭਾਂਡਾ ਬੜਾ ਸ਼ਾਨਦਾਰ ਤੇ ਜਾਨਦਾਰ ਲੱਗਾ ਹੋਇਆ। ਕਿਆ ਬਾਤ ਵਾਲੀ ਗੱਲ ਆ। ਥੋੜੀ ਜੀ ਨਾ ਇਹਨੂੰ ਐ ਵੀ ਮੈਨੂੰ ਪਤਾ ਨਹੀਂ ਕੀ ਕਹਿਣ ਲੱਗੇ ਆ, ਤੇ ਬਾਕੀ ਓਕੇ ਰਿਪੋਰਟ ਝੋਟੀ ਰਹੂਗੀ।
ਹਾਂ,
ਵੇਖੋ, ਤੇ ਇਹਦਾ ਫਿਰ ਰੇਟ ਗੁਰਵੰਤ ਵੀਰ?
ਇਹਦੀ ਜਿਹੜੀ ਡਿਮਾਂਡ ਹੈ ਸੰਧੂ ਸਾਹਿਬ ਪਚਾਸੀ ਹਜ਼ਾਰ, ਜਿਹੜੀ ਹਾਂ ਨਾ ਹੈ ਇਹ ਅੱਸੀ ਹਜ਼ਾਰ ਦੀ ਦੇਣੀ।
ਠੀਕ ਆ, ਮੁੱਲ ਪਚਾਸੀ ਤੇ ਅੱਸੀ ਹਜ਼ਾਰ ਦੀ ਹਾਂ ਨਾ ਦੇ ਦਿਆਂਗੇ।
ਹਾਂਜੀ
ਤੇ ਦੁੱਧ ਪੀਣ ਵਾਲੇ ਨੂੰ ਕੋਈ ਮਾੜੀ ਨਹੀਂ, ਜਿਹੜਾ ਘਰੇ ਰੱਖਣ ਵਾਲਾ ਬੰਦਾ ਉਹਨੂੰ ਤਾਂ ਹਨਾ, ਕਿਉਂਕਿ ਥੱਲੇ ਥੁੱਲੇ ਦੀ ਬੜੀ ਖਬਰਦਾਰ ਆ, ਜਵਾਨ ਆ ਸੱਜਣੋ, ਪੂਰੀ ਝੋਟੀ ਐਨ ਓਕੇ ਰਿਪੋਰਟ, ਵੱਡੇ ਕੱਦ ਕਾਠ ਦੀ ਤੇ ਬੜੀ ਚੰਗੀ ਕਰਦੀ ਪਿੱਛੋਂ ਵੀਰੇ ਐ ਨੂੰ ਵੇਖੋ।
ਹਾਂਜੀ, ਬਹੁਤ ਬਹੁਤ ਚੰਗੀ ਸੰਧੂ ਸਾਹਿਬ। ਬਾਈ
ਤੇ ਆਜੋ ਅੱਗੇ ਗੱਭਣ ਝੋਟੀ ਦੀ ਜਿਹੜੀ ਡਿਟੇਲ ਉਹ ਵੀ ਸਾਂਝੀ। ਇਹ ਕਿਹੜਾ ਸੂਆ ਸ਼ਾਹ ਜੀ?
ਇਹ ਦੂਜਾ ਸੂਆ ਸੂਣੀ ਸੰਧੂ ਸਾਹਿਬ, ਇੱਧਰ ਰੱਖੋ, ਇਹਨੇ ਦੰਦ ਨਹੀਂ ਜੇ ਕੰਨੀ ਵਾਲੇ ਬਰਾਬਰ ਕੀਤੀ।
ਓਕੇ, ਹਾਂ ਸੂਆ ਦੂਜਾ, ਹਜੇ ਛੇ ਦੰਦ ਆ ਹਨਾ।
ਹਾਂ ਹਾਂਜੀ, ਛੇ ਦੰਦ,
ਠੀਕ ਆ, ਤੇ ਬਾਕੀ ਮੂੰਹ ਮਾਂ ਦੀ ਬੜੀ ਪੋਲੀ ਆ ਹਨਾ।
ਠੰਡੀ ਬਹੁਤ ਸੀਲ।
ਠੀਕ ਆ, ਸੂਆ ਦੂਜਾ ਸੂਗੀ।
ਹਾਂਜੀ, ਦੂਜਾ ਸੂਆ।
ਪਹਿਲਣ ਦਾ ਦੁੱਧ ਦਾ ਕੀ ਰਿਕਾਰਡ ਰਿਹਾ
ਇਹਨੇ ਪਹਿਲਾਂ ਨੇ ਤੇਰਾਂ ਚੌਦਾਂ ਕਿਲੋ ਦੁੱਧ ਚੋਇਆ।
ਇਹਦੇ ਮਾਲਕਾਂ ਨੇ ਦੱਸਿਆ ਹਨਾ।
ਹਾਂਜੀ,
ਓਕੇ, ਦਿਨ ਹਜੇ ਕਿੰਨੇ ਲੈ ਜੂ?
ਜੇ ਨਾ ਜੇ ਕੋਈ ਪੰਜ ਛੇ ਦਿਨ ਲੈ ਜੂਗੀ ਹਫ਼ਤੇ ਦੀ ਰੇਂਜ।
ਹਫਤੇ ਦੀ ਰੇਂਜ ਚ ਸੂਪੂਗੀ ਹਨਾ।
ਹਾਂਜੀ,
ਤੇ ਬਾਕੀ ਗਾਂ ਨੂੰ ਵੀ ਲੇਵਾ ਚੰਗਾ।
ਬਹੁਤ ਚੰਗੀ ਨਿੱਗਰ ਲੇਵੇ ਦੀ ਹੈ ਸੰਧੂ ਸਾਹਿਬ,
ਹਾਂ ਲੇਵੇ ਦੇ ਨਾੜਾਂ ਨੂੜਾਂ ਚੈੱਕ ਕਰੋ ਸੱਜ।
ਕੋਈ ਭਲਾ ਭੁਲਾ ਨਹੀਂ ਪੈਣੀਆਂ ਇਹਨੂੰ ਕਰਮਾਲੀ ਨੂੰ, ਨਿੱਗਰ ਲੇਵੇ ਦੀ।
ਹਾਂ ਠੋਸ ਰਹੂਗੀ ਹਨਾ।
ਹਾਂਜੀ,
ਤੇ ਬਾਕੀ ਨੀਲੀ ਰਾਵੀ ਦੇ ਕਰੈਕਟਰ ਸਾਰੇ ਪੂਰੇ ਕਰ ਗਈ ਹਨਾ।
ਕੱਦ ਕਾਠ ਫੁੱਲ ਵੱਡਾ ਜੀ।
ਕੱਦ ਵੇਲ ਕੱਢੀ ਇਹਨੂੰ ਵੀ ਬਾਹਰ, ਤੇ ਬਾਕੀ ਥਣਾਂ ਲੋ ਭਾਰ ਲੋਕੇ ਨਾ,
ਹਾਂਜੀ, ਥਣਾਂ ਦੀ ਤਾਂ ਜਿਹੜਾ ਵੀ ਭਰਾ ਨੇ ਆਉਣਾ ਆਪਦੀ ਤਸੱਲੀ ਕਰ ਲੈਣੀ, ਪਿੱਛੇ ਦੀ ਆਪਣੀ ਆਟਮ ਦੀ ਗਰੰਟੀ।
ਤੇ ਪਿੱਛੇ ਦੀ ਆਪਣੀ ਗਰੰਟੀ ਹਨਾ।
ਹਾਂਜੀ
ਸਿਆਣੀ ਗੱਲ ਆ, ਥਣ ਤਾਪ ਦੇ ਟਿੱਪ ਲਵੇ ਤੇ ਭਾਰ ਦੀ ਵੀਰ ਕਹਿੰਦਾ ਵੀ ਆਪਣੀ ਗਰੰਟੀ ਹੋਊਗੀ।
ਹਾਂਜੀ,
ਬਾਕੀ ਵੇਖਿਓ।
ਪਿੱਛੇ ਦਾ ਸੰਧੂ ਸਾਹਿਬ ਕੋਈ ਘੰਟਾ ਆਣ ਕੇ ਇੱਥੇ ਬਹੂ ਤੇ ਉਹ ਤੇ ਨਹੀਂ ਪਤਾ ਲੱਗਦਾ, ਥਣ ਤਾਂ ਅਗਲਾ ਚੈੱਕ ਹੋ ਜਾਂਦੇ।
ਹੋ ਜਾਂਦੇ ਹੋ ਜਾਂਦੇ, ਕੋਈ ਸ਼ੱਕ ਨਹੀਂ ਵੀਰੇ, ਵਾਕਿਆ ਹੀ। ਤੇ ਬਾਕੀ ਮੈਂ ਠੁੱਕ ਜਾਂਦੀ ਆ, ਜਿਹੜੀ ਭਾਰ ਵਾਲੀ ਰਲਦੀ ਨਹੀਂ ਮੈਂ ਹਨਾ,
ਹਾਂਜੀ, ਥਣਾ ਵਾਲੀ ਪਿੱਛੇ ਵਾਲੀ ਮੈਂ ਥਣਾ ਜਾ ਜੂਗੀ।
ਆ ਜੂਗੀ, ਵਾਕਿਆ ਹੀ ਸਹੀ ਗੱਲ ਆ, ਕਿਉਂਕਿ ਜ਼ੋਰ ਪੈਂਦਾ ਬੱਚੇਦਾਨੀ ਤੇ ਹਨਾ। ਤੇ ਬਾਕੀ ਚੰਗੀ ਖਿੜੀ ਆ ਥੱਲਿਓਂ ਕਰਮਾਂ ਵਾਲੀ, ਸਿੰਗ ਵੀ ਚੰਗਾ, ਕੱਦ ਵੇਲ ਵੀ ਚੰਗਾ ਤੇ ਲੇਵਾ ਭਾਂਡਾ ਵੀ ਚੰਗਾ, ਝੋਟੀ ਕੋਲੇ ਵਜਨ ਵੁਜਨ ਵੀ ਚੰਗਾ। ਵੇਖਿਓ ਤੁਰਦੀ ਇਹਨੂੰ। ਚੱਲ ਪੁੱਤ ਚੱਲ, ਉੱਥੇ ਚੱਲ। ਤਿੰਨ ਨੰਬਰ ਤੇ ਤੁਹਾਨੂੰ ਨੀਲੀ ਰਾਵੀ ਦੀ ਝੋਟੀ ਵਿਖਾਤੀ, ਸੂਲ ਤੱਕ ਦੀਆਂ ਨਿਸ਼ਾਨੀਆਂ ਵੀ ਕਵਰ ਕਰਦੀ ਆ ਸੱਜਣੋ। ਵੇਖੋ ਹੈ ਨਾ, ਕਿਆ ਬਾਤ। ਚੰਗਾ ਦੁੱਧ ਪਾਊਗੀ ਕਿਉਂਕਿ ਫਿਕਸ ਆਰਡਰ ਦੀ ਝੋਟੀ ਕਹਿ ਸਕਦੇ ਹਾਂ ਆਪਾਂ ਵੀ, ਟੈੜ ਲੇਵੇ ਦੀ ਤੇ ਦੁੱਧ ਨੂੰ ਤਕਰੀਬਨ ਹੀ ਕਰਮ ਵਾਲੀਆਂ ਖਰੀਆਂ ਹੁੰਦੀਆਂ ਇਹ ਝੋਟੀਆਂ। ਤੇ ਇਹਦਾ ਫਿਰ ਰੇਟ ਸ਼ਾਹ ਜੀ?
ਰੇਟ ਸੰਧੂ ਸਾਹਿਬ ਝੋਟੀ ਦੇ ਹਿਸਾਬ ਨਾਲ ਭਾਵੇਂ ਸਵਾ ਕਰ ਲਈ, ਇੱਕ ਵੀ ਕਰ ਲਈ, ਜਿੱਥੇ ਦੇਣੀ ਇੱਕ ਲੱਖ ਦਸ ਹਜ਼ਾਰ ਦੀ ਦੇਣੀ ਹੈ ਭਾਵੇਂ।
ਠੀਕ ਆ, ਇੱਕ ਦਸ ਦੀ, ਇੱਕ ਲੱਖ ਤੇ ਸੱਜਣੋ ਦਸ ਹਜ਼ਾਰ ਦੀ ਵੀਰ ਕਹਿੰਦਾ ਹਾਂ ਨਾ ਦੇ ਦਿਆਂਗੇ, ਜਿਹੜਾ ਵੀ ਭੈਣ ਭਰਾ ਇਹ ਝੋਟੀ ਪਸੰਦ ਕਰੂਗਾ।
ਹਾਂਜੀ,
ਤੇ ਆਹ ਮੈਂ ਦਾ ਕੀ ਲੇਖਾ ਜੋਖਾ?
ਇਹ ਤੀਜਾ ਸੂਆ ਸੂਣੀ ਜੇ ਸੰਧੂ ਸਾਹਿਬ।
ਠੀਕ ਹੈ, ਇਹਦੇ ਮਾਲਕਾਂ ਨੇ ਦੱਸਤੀ ਆਪਾਂ ਨੂੰ ਵੀ ਤੀਜਾ ਸੂਗੀ ਹਨਾ।
ਹਾਂਜੀ ਹਾਂਜੀ,
ਠੀਕ ਆ, ਨਾੜਾਂ ਨੂੜਾਂ ਇਹ ਦੁੱਧ ਚੰਗਾ ਪਾਇਆ ਹੂੰ ਮੈਂ ਨੇ ਹਨਾ,
ਦੁੱਧ ਦਾ ਬਹੁਤ ਚੰਗਾ ਇਹਦਾ ਰਿਕਾਰਡ ਆਇਆ।
ਹਨਾ, ਕਿਉਂਕਿ ਰਲਦੀ ਨਹੀਂ ਪਈ ਇਹ।
ਹਾਂਜੀ,
ਦਿਨ ਕਿੰਨੇ ਲੈ ਜੂ?
ਦੇਣ ਅਜੇ ਹਫ਼ਤੇ ਦੀ ਰੇਂਜ 'ਚ ਲੈ ਜੇਗੀ।
ਹਫਤੇ ਦੀ ਰੇਂਜ ਚ ਸੂਗੀ ਹਨਾ, ਤੇ ਰਹੀ ਛਾਵੇਂ ਵੱਧ ਆ ਹਨਾ।
ਹਾਂਜੀ, ਉਹ ਅੰਦਰ ਰਹੀ ਜ਼ਿਆਦਾ।
ਹਾਂ, ਤੇ ਬਾਕੀ ਨਾੜਾਂ ਨੂੜਾਂ ਤੇ ਬਟਨਾਂ ਵਾਲੀ ਆ ਗਈ ਹਨਾ।
ਹਾਂਜੀ,
ਕਿੰਨਾ ਕਹਿੰਦੇ ਦੁੱਧ ਦਾ ਦੂਜੇ ਸੂਏ ਦਾ ਫਿਰ ਆਈਡੀਆ
ਦੁੱਧ ਪੰਦਰਾਂ ਕਿਲੋ ਇਹਨੇ ਆਦੇ ਸਹੀ ਜਿਹੜਾ ਭਾਂਡੇ 'ਚ ਪਵਾਇਆ।
ਪਾਤਾ ਹੋਊਗਾ, ਕੋਈ ਸ਼ੱਕ ਨਹੀਂ।
ਹਾਂਜੀ, ਬਟਨਾਂ ਵਾਲਾ ਲੇਵਾ ਲੱਗਾ ਇਹਨੂੰ।
ਥਣਾ ਲੋ ਟਿੱਪੀ, ਥਣਾ ਲੋ ਟਿੱਪੀ ਓਕੇ।
ਹਾਂਜੀ, ਥਣ ਦੀ ਥਣਾਂ ਦੀ ਪਿੱਛੇ ਦੀ ਇਸ ਟਾਈਮ ਤੇ ਆਪਣੀ ਇਹਦੀ ਵਾਰੰਟੀ ਫੁੱਲ।
ਠੀਕ ਹੈ ਠੀਕ ਹੈ ਠੀਕ ਹੈ। ਤੇ ਕੱਢ ਕੇ ਖਾਨੂੰ ਮਾੜਾ ਜਿਹਾ ਤੋਰ ਕੇ ਵੇਖੀਏ। ਸੱਜਣੋ ਤੋਰ ਚੈੱਕ ਕਰਿਓ, ਬੜਾ ਚੰਗਾ ਜਿਹੜਾ ਮੈਂ ਨੇ ਪਿਛਲੇ ਸੂਏ ਪੰਦਰਾਂ ਕਿੱਲੋ ਦੁੱਧ ਭਾਂਡੇ 'ਚ ਪਾਇਆ ਤੇ ਬਾਕੀ ਹਜੇ ਦਿਨ ਕੱਢਦੀ ਆ। ਤੇ ਤੁਸੀਂ ਵੀ ਗੈਸ ਲਾਇਓ ਇਹਦੇ ਸਰੀਰਕ ਢਾਂਚੇ ਤੋਂ, ਇਹਦੇ ਲੇਵੇ ਭਾਂਡੇ ਤੋਂ ਤੁਹਾਨੂੰ ਵੀ ਆਈਡੀਆ ਹੋਊਗਾ ਕਿ ਮੈਂ ਵਾਕਿਆ ਜਿਹੜੀ ਇਹ ਦੁੱਧ ਵਾਲੀ ਆ। ਐਂ ਘਮਾਈ ਹਾਂ, ਇਹ ਵੇਖੋ ਇੱਥੋਂ,
ਸੰਧੂ ਸਾਹਿਬ ਵਜਨ ਲੋਡ ਤੋਂ ਨਹੀਂ ਕੋਈ ਆਣ ਕੇ ਆਂਦਾ ਵੀ ਛੋਟੀ ਹੈ।
ਹਾਂ ਕੋਈ ਸ਼ੱਕ ਨਹੀਂ, ਚੰਗੀ ਆ, ਮਾੜੀ ਨਹੀਂ। ਤੇ ਬਾਕੀ ਬਣ ਚੰਗੀ ਜਾਊ ਹਨਾ।
ਹਾਂਜੀ, ਬਹੁਤ ਚੰਗੇ ਢਿੱਲਾ ਢੁੱਲਾ ਬਹੁਤ ਹੈ ਮੈਂ ਕੋਲ।
ਠੀਕ ਹੈ ਠੀਕ ਠੀਕ।
ਤੇ ਬਾਕੀ ਸੱਜਣੋ ਪਸ਼ੂ ਤੋਂ ਵੀ ਥੋੜਾ ਬਹੁਤਾ ਗੈਸ, ਚਲੋ ਦੁੱਧ ਪੁੱਤ ਦਾ ਪਰ ਸਿਆਣਿਆਂ ਨੇ ਕਿਹਾ ਕਰਮਾਂ ਦਾ, ਤੇ ਪਰ ਆਈਡੀਆ ਹੀ ਲਾ ਸਕਦੇ ਆਪਾਂ ਹਨਾ। ਤੇ ਬਾਕੀ ਤੁਹਾਡੀ ਸੇਵਾ ਕਿੱਥੇ ਜੇ ਜਾ ਕੇ ਤੁਸੀਂ ਇਹਦੇ ਤੋਂ ਕਿੰਨਾ ਕੁ ਦੁੱਧ ਚੋਲੋਗੇ ਉਹ ਤੁਹਾਡੇ ਤੇ ਵੀ ਡਿਪੈਂਡ ਰਹਿਣਾ, ਕਿਉਂਕਿ ਜੇ ਚੰਗੀ ਸੰਭਾਈ ਕਰੋਗੇ ਤਾਂ ਚੰਗਾ ਹੀ ਦੁੱਧ ਇਹਨੇ ਕਰਮ ਵਾਲੀ ਨੇ ਪਿਆਉਣਾ, ਕਿਉਂਕਿ ਕੁਆਲਿਟੀ ਜਿਹੜੀ ਇਹਦੀ ਸਾਰੀ ਦੁੱਧ ਵਾਲੀ ਆ। ਤੇ ਰੇਟ ਇਹਦਾ ਫਿਰ ਸ਼ਾਹ ਜੀ
ਰੇਟ ਇਹਦਾ ਸੰਧੂ ਸਾਹਿਬ ਇੱਕ ਲੱਖ ਰੁਪਈਆ ਡਿਮਾਂਡ ਆ, ਉਹ ਚੋਂ ਕੋਈ ਮੌਕੇ ਤੇ ਮਾਨਤਨ ਕਰਦਾ।
ਇੱਕ ਲੱਖ ਰੁਪਈਏ ਦੀ ਡਿਮਾਂਡ ਆ, ਮੌਕੇ ਤੇ ਕਰ ਦਿਆਂਗੇ ਮਾਨਤਾਨ।
ਹਾਂਜੀ।
ਬਾਕੀ ਪੰਦਰਾਂ ਕਿਲੋ ਵਾਲੀ ਆ ਹਨਾ।
ਹਾਂਜੀ।
ਇਹ ਇਹ ਨਹੀਂ ਹੈਗਾ ਵੀ ਵੀ ਮੰਨ ਲਾ ਵੀ ਜਿਹੜਾ ਲੈ ਗਿਆ ਕਰੂਗਾ ਯਾਦ ਇਹ ਮੈਂ ਨੂੰ ਹਨਾ।
ਹਾਂਜੀ ਹਾਂਜੀ ਪਿੰਡਾ ਵੇਖੋ ਕਾਗਜ਼ ਵਰਗਾ ਕਰਮ ਵਾਲੀ।
ਵਾਕਿਆ ਕੋਈ ਸ਼ੱਕ ਨਹੀਂ ਸੱਜਣਾ, ਚੰਗੀ ਆ। ਤੇ ਇਹ ਝੋਟੀ ਦਾ ਕੀ ਹਿਸਾਬ ਕਿਤਾਬ ਆ?
ਇਹਨੇ ਸੰਧੂ ਸਾਹਿਬ ਤੀਜਾ ਸੂਆ ਸੂਣਾ ਜੀ ਇਹਨੇ।
ਇਹਨੂੰ ਵੀ ਖੋਲ ਲਿਆ ਉਰੇ ਨੂੰ। ਇਹ ਵੀ ਸੂਆ ਸੂਗੀ ਗੁਰਵੰਤ ਵੀਰੇ ਤੀਜਾ।
ਹਾਂਜੀ, ਤੀਜਾ ਸੂਆ ਸੂਣਾ।
ਠੀਕ ਆ,
ਇਹ ਦੂਜੇ ਸੂਏ ਆਪਾਂ ਆਪਦੇ ਕੋਲੋਂ ਦਿੱਤੀ ਪਰ।
ਠੀਕ ਆ, ਓਕੇ।
ਹਾਂਜੀ।
ਇਹਦੇ ਕੋਲੇ ਦੂਜੇ ਸੂਏ ਦਾ ਦੁੱਧ ਦਾ ਕੀ ਰਿਕਾਰਡ ਰਿਹਾ?
ਇਹਨੇ ਦੂਜੇ ਸੂਏ ਸਤਾਰਾਂ ਕਿਲੋ ਦੁੱਧ ਚੋਇਆ, ਅਜੇ ਇਹਨੇ ਪੰਦਰਾਂ ਦਿਨ ਲੈਣੇ।
ਬੜਾ ਚੰਗਾ ਦੁੱਧ ਚਵਾ ਗਈ ਹੈ ਨਾ।
ਹਾਂਜੀ, ਪੰਦਰਾਂ ਦਿਨ ਇਹਨੇ ਲੈਣੇ।
ਹਜੇ ਇਹਦੇ ਦਿਨ ਪੰਦਰਾਂ ਪਏ ਆ।
ਹਾਂਜੀ।
ਤੇ ਬੜੀ ਚੰਗੀ ਝੋਟੀ ਆ, ਜਾਤ ਕੁਆਲਿਟੀ ਹੈ ਨਾ।
ਇਹ ਹੱਥੀ ਚਵਾ ਕੇ ਦਿੱਤੀ ਆਪਾਂ ਪਰ।
ਠੀਕ ਆ, ਠੀਕ ਆ, ਠੀਕ ਆ, ਓਕੇ। ਦਿਨ ਜ਼ਰੂਰ ਪੰਦਰਾਂ ਪਏ ਹਜੇ।
ਹਾਂਜੀ, ਦਿਨ ਪੰਦਰਾਂ ਲੈਣੇ ਨੇ।
ਠੀਕ ਆ, ਸੂਆ ਤੀਜਾ।
ਹਾਂਜੀ, ਤੀਜਾ ਸੂਆ ਸੂਣਾ ਨੇ।
ਕਮਾਲੋ ਸ਼ਾਹ ਜੀ। ਤੇ ਬਾਕੀ ਵੱਡੇ ਕੱਦ ਕਾਠ ਦੀ ਤੇ ਵੱਡੀ ਝੋਟੀ ਹੈ ਨਾ ਵੀ।
ਇੱਕ ਤਾਂ ਹੁੰਦਾ ਨਾ ਕਹਿਣ ਵਾਲਾ, ਇਹ ਹੱਥੀ ਆਪਾਂ ਇਹਦੇ ਥੱਲੇ ਚੋਇਆ।
ਠੀਕ ਆ, ਨਹੀਂ ਚੰਗੀ ਆ। ਦੇਖੋ ਸੱਜਣੋ ਖੜਮੇ ਪਿੱਠ ਪੁੜੇ ਦੀ ਕਹਿ ਸਕਦੇ ਆਪਾਂ, ਪੂਰੀ ਚੰਗੀ। ਤੇ ਵੀਰ ਹਰਾਂ ਨੇ ਘਰੇ ਇਹਦਾ ਜਿਹੜਾ ਦੁੱਧ ਚੋਇਆ ਹੋਇਆ।
ਕੱਦ ਕਾਠ ਦਾ ਅੰਦਾਜ਼ਾ ਲੱਗ ਹੀ ਜਾਂਦਾ।
ਹਾਂ ਵਾਕਿਆ ਹੀ। ਲੈ ਚਲੋ ਸ਼ਾਹ ਜੀ। ਤੇ ਬਾਕੀ ਇਹਦੀ ਤਾਂ ਹਰ ਪੱਖ ਤੋਂ ਵੀਰ ਹਰਾਂ ਨੂੰ ਗਾਰੰਟੀ ਆ, ਕਿਉਂਕਿ ਤਾਂ ਹੀ ਇੰਨੀ ਕੱਚੀ ਮਹਿ ਲਈ ਕਿ ਹਰ ਪੱਖ ਸਿਓਂ ਇਹਦੀ ਫੁੱਲ ਗਾਰੰਟੀ, ਕਿਉਂਕਿ ਘਰੇ ਚੋਈ ਸਾਰਾ ਕੁਝ ਦੇਖੀ ਭਾਲੀ ਮੈਂ। ਇਹਦਾ ਫਿਰ ਰੇਟ ਅੱਜ ਦੇ ਹਿਸਾਬ ਨਾਲ ਗੁਰਵੰਤ ਵੀਰੇ ਕੀ ਕਰਾਂਗੇ, ਜਿਵੇਂ ਹਜੇ ਪੰਦਰਾਂ ਦਿਨ ਸਾਂਭਣੀ ਵੀ ਆ?
ਅੱਜ ਸੰਧੂ ਸਾਹਿਬ ਇੱਕ ਲੱਖ ਤੇ ਦਸ ਹਜ਼ਾਰ ਦੀ ਮੱਝ ਦੇ ਦਾਂਗੇ ਆਪਾਂ।
ਅੱਜ ਦੇਵਾਂਗੇ ਇੱਕ ਦਸ ਦੀ ਹੈ ਨਾ।
ਹਾਂਜੀ ਹਾਂਜੀ।
ਤੇ ਬਾਕੀ ਤਿਆਰ ਹੋਈ ਮੈਂ ਦਾ ਤੋੜਾ ਬੰਨਾ ਕੋਈ
ਇਹ ਹਾਂਜੀ, ਉਹ ਤਾਂ ਜੇ ਤਿਆਰ ਹੋਈ ਰਹੀ ਤੇ ਕਰਮ ਵਾਲੀ ਫਿਰ ਉਹ ਮੁੱਲ ਉਸ ਹਿਸਾਬ ਨਾਲ ਹੋ ਜੂ।
ਹਾਂ, ਤੇ ਬਾਕੀ ਤਿਆਰੀ ਬਹੁਤ ਫੜੂਗੀ ਹੈ ਨਾ।
ਹਾਂਜੀ, ਤਿਆਰੀ ਬਹੁਤ ਚੰਗਾ, ਲੇਵਾ ਸੋਹਣਾ ਬਣਾ ਕੇ।
ਤੇ ਹੋ ਸਕਦਾ ਫਿਰ ਐਤਕੀ ਜੇ ਸਤਾਰਾਂ ਦੁੱਧ ਦਿੱਤਾ ਐਤਕੀ ਤਾਂ ਵਧੂ।
ਹਾਂਜੀ, ਵਧਣ ਦੀ ਝਾਕ ਤੇ ਉਂਝ ਸਤਾਰਾਂ ਵੀ ਦੇ ਦੇ, ਸਤਾਰਾਂ ਥੋੜਾ ਨਹੀਂ ਸੰਧੂ ਸਾਹਿਬ।
ਹਾਂ, ਬੜਾ ਦੁੱਧ ਆ ਮੈਂ ਦੇ ਲਈ।
ਹਾਂਜੀ।
ਚਲੋ ਗਾਵਾਂ ਦੇ ਦਿੰਦੀਆਂ ਪਰ ਨਹੀਂ ਚੰਗੀ ਆ, ਸੁਭਾਅ ਵੀ ਚੰਗਾ ਹੈ ਨਾ ਝੋਟੀ ਦਾ।
ਹਾਂਜੀ, ਬਹੁਤ ਠੰਡੀ ਤੇਰੀ।
ਨਹੀਂ ਠੀਕ ਆ। ਤੇ ਆ ਮੈਂ
ਇਹ ਤਿਲ ਜੇ ਮਗਰ ਥਣ ਦੀ।
ਠੀਕ ਆ, ਇਹ ਤਿਲ ਹੈ ਇੱਕ ਥਣੋਂ, ਇਹ ਕਮੈਣੀ ਵਾਲਾ ਪਾਸਾ।
ਹਾਂਜੀ। ਹਾਂਜੀ। ਹਾਂਜੀ, ਕਬੈਣੀ ਵਾਲਾ ਮਗਰਲਾ।
ਮਗਰਲਾ।
ਹਾਂਜੀ।
ਠੀਕ ਆ। ਸੂਆ ਇਹ ਕਿਹੜਾ ਸੂਗੀ?
ਇਹਨੇ ਤੀਜਾ ਸੂਆ ਸੂਣਾ ਜੀ।
ਤੀਜਾ ਹੀ ਇਹ ਸੂਗੀ।
ਹਾਂਜੀ। ਕੱਦ ਕਾਠ ਕੱਦ ਕਾਠ ਇਹਦਾ ਫੁੱਲ ਵੱਡਾ।
ਕੱਢ ਹਾਂ ਹਾਂ, ਕੁਆਲਿਟੀ ਦੁੱਧ ਵਾਲੀ ਸੀ ਮੈਂ ਦੀ, ਥਣ ਤੋਂ ਥੋੜਾ ਵੱਟਾ ਪੈ ਗਿਆ ਵਿਚਾਰੀ ਨੂੰ ਹਨਾ।
ਹਾਂਜੀ ਹਾਂਜੀ
ਕੱਢੀ ਬਾਹਰ, ਦਿਨ ਲੈ ਜੂ ਹਫਤੇ ਦੇ ਵਿੱਚ ਵਿੱਚ ਸੂਪੂ।
ਹਾਂਜੀ, ਹਫਤੇ ਦੀ ਰੇਂਜ ਇਹ ਵੀ ਲੈ ਜੂਗੀ।
ਸਿੰਗਲ ਹੱਡੀ ਦੀ ਹਨਾ, ਜਿਵੇਂ ਕਹਿ ਦਿੰਦੇ ਆਪਣੇ ਭੈਣਾਂ ਭਰਾ, ਉਹ ਚੀਜ਼ ਸੀ ਮੈਂ ਹਨਾ।
ਹਾਂਜੀ, ਬਹੁਤ ਪਤਲੇ ਪਿੰਡੇ ਦੀ ਮੱਝ।
ਹਾਂ ਵਾਕਿਆ ਹੀ ਸੱਜਣੋ, ਬਰੀਕ ਚਮੜੀ ਦੀ ਸੀ ਤੇ ਪਰ ਮਗਰਲੇ ਥਣੋਂ ਤਿਲ ਹੋ ਗਈ ਆ ਮੈਂ। ਇਹ ਇਹ ਗੁਰਵੰਤ ਵੀਰੇ ਪਿਛਲੇ ਸੂਏ ਹੀ ਹੋਈ ਫਿਰ?
ਹਾਂਜੀ, ਇਹ ਪਿਛਲੇ ਸੂਏ ਦੀ ਆਂਦੇ ਹੋਈ।
ਠੀਕ ਆ, ਠੀਕ ਠੀਕ, ਓਕੇ। ਬਾਕੀ ਜੇ ਕਿਤੇ ਕਰਮ ਵਾਲੀ ਚੱਲ ਹੁੰਦੀ, ਮੈਂ ਦੁੱਧ ਇਹ ਵੀ ਚੌਦਾਂ ਕਿਲੋ ਤੇਰਾਂ ਕਿਲੋ ਖੁੱਲਾ ਭਰਦੀ ਹੈ ਨਾ।
ਦੁੱਧ ਚੌਦਾਂ ਪੰਦਰਾਂ ਕਿਲੋ ਵਾਲੀ ਸੰਧੂ ਸਾਹਿਬ।
ਹਾਂ ਹੈਗੀ ਸੀ, ਕਿਉਂਕਿ ਬਰੀਕ ਬਹੁਤ ਸੀ ਮੈਂ ਦੀ ਚਮੜੀ ਚੁਮੜੀ ਕੁਆਲਿਟੀ ਤੇ
ਹਾਂਜੀ, ਦਸ ਤੋਂ ਪਲੱਸ ਹੀ ਸੰਧੂ ਸਾਹਿਬ ਅਜੇ ਵੀ ਚਵਾਊਗੀ ਤਿੰਨਾਂ ਥਣਾਂ ਦੀ।
ਇਹਨਾਂ ਦਾ ਚਵਾ ਦੂਗੀ, ਚਵਾ ਦੂਗੀ, ਚਵਾ ਦੂਗੀ।
ਹਾਂਜੀ,
ਕਰਮਾਂ ਵਾਲੀ ਜਾਤ ਚੰਗੀ ਆ, ਕੋਈ ਸ਼ੱਕ ਨਹੀਂ ਵੀਰੇ।
ਪੰਦਰਾਂ ਕਿਲੋ ਦਾ ਆਪਾਂ ਕਹਿੰਦੇ ਨਹੀਂ, ਜੋ ਹੈਗੀ ਉਹ ਦਵਾਂਗੇ।
ਹਾਂ ਹਾਂ ਹਾਂ, ਜੇ ਥਣ ਚਾਰਾਂ ਚ ਹੁੰਦੀ ਤੇ ਭਰ ਵੀ ਦਿੰਦੀ, ਤੇਰਾਂ ਚੌਦਾਂ ਤਾਂ ਖੁੱਲਾ ਭਰਦੀ।
ਹਾਂਜੀ ਹਾਂਜੀ।
ਰੇਟ ਇਹਦਾ ਫਿਰ?
ਰੇਟ ਇਹਦਾ ਸੰਧੂ ਸਾਹਿਬ ਅੱਜ ਦੀ ਡਿਮਾਂਡ ਹੈ ਜਿਹੜੀ ਸੱਠ ਹਜ਼ਾਰ ਰੁਪਏ, ਉਹ ਚੋਂ ਕੋਈ ਮੌਕੇ ਤੇ ਮਾਨਤਨ ਕਰਦਾ।
ਠੀਕ ਆ, ਉਹ ਚੋਂ ਪਿਆਰ ਮੁਹੱਬਤ ਹੋ ਜੂ। ਓਕੇ, ਸੱਠ ਹਜ਼ਾਰ ਚੋਂ ਮਾਨਤਾਨ ਹਨਾ।
ਹਾਂਜੀ,
ਠੀਕ ਆ। ਤੇ ਆਹ ਚ ਨਹੀਂ ਚੰਗੀ ਆ ਵਿਚਾਰੀ, ਚੰਗੀ।
ਮੈਂ ਬਹੁਤ ਚੰਗੀ ਆ, ਜੇ ਚੋਣ ਵਾਲੇ ਕੇ ਵੀਰ ਭਰਾ ਨੇ ਲੈਣੀ, ਬਹੁਤ ਖਰੀ ਮੱਝ।
ਹਾਂ ਵੀ ਭਾਅ ਦੇ ਹਿਸਾਬ ਨਾਲ ਤੋਕੜਾਂ ਤੋਂ ਵੀ ਭਾਅ ਮੰਦਾ ਆ ਗਿਆ ਤੇ ਸੱਜਰ ਮੈਂ ਆ, ਦੁੱਧ ਪੀ ਜਾਊਗਾ ਹਨਾ, ਕੱਟੀ ਕੁੱਟੀ ਦੇਗੀ ਤਾਂ ਫਿਰ ਵਾਰੇ ਨਿਆਰੇ।
ਹਾਂਜੀ ਹਾਂਜੀ ਹਾਂਜੀ, ਇਹੋ ਜੀ ਮੈਂ ਕੱਟੀ ਚੰਗੀ ਦੇ ਦੇ।
ਹਾਂ ਤੇ ਇਹ ਤਿਆਰ ਹੀ ਹੈ ਨਾ।
ਇਹ ਤਿਆਰੀ 'ਚ ਬਿਲਕੁਲ ਆਵੇ, ਪੂਛ ਚੱਕੀ ਖੜੀ।
ਸੂਆ ਪਹਿਲਾ ਕਿ ਦੂਜਾ?
ਨਹੀਂ, ਦੂਜਾ ਸੂਆ ਸੂਗੀ।
ਦੂਜਾ ਸੂਆ। ਪਹਿਲਾਂ ਦਾ ਦੁੱਧ ਦਾ ਕੀ ਰਿਕਾਰਡ ਰਿਹਾ ਇਹਦਾ?
ਪਹਿਲੇ ਨੇ ਬਾਰਾਂ ਕਿਲੋ ਦੁੱਧ ਚਵਾਇਆ ਜੀ।
ਜਾਤ ਕੁਆਲਿਟੀ ਚੰਗੀ ਹੈ ਨਾ।
ਹਾਂਜੀ, ਜਾਤ ਪਾਤ ਬਹੁਤ ਚੰਗੀ ਕੱਟੀ।
ਕੱਢੀ ਬਾਹਰ, ਹੁਣ ਆਪਾਂ ਐਂ ਤਾਂ ਪੁੱਛ ਹੀ ਨਹੀਂ ਸਕਦੇ ਦਿਨ ਕਿੰਨੇ ਲਊ ਸੱਜਣੋ। ਬਿਲਕੁਲ ਤਿਆਰੀ ਦੇ ਵਿੱਚ ਝੋਟੀ, ਸੂਆ ਦੂਜਾ ਸੂੰਦੀ ਆ। ਲੈ ਵੇਖੋ, ਕਿਉਂਕਿ ਪੂਛ ਇਹਨੇ ਵੀਰ ਕਹਿੰਦਾ ਵੀ ਹੁਣ ਚੱਕ ਲਈ ਆ ਤੇ ਬੱਚੇ ਨੂੰ ਜਨਮ ਦੇ ਦੇਣਾ। ਤੇ ਬਾਕੀ ਹੁਣ ਤਾਂ ਸੂਈ ਮੈਂ ਦਾ ਹੀ ਤੁਹਾਡਾ ਸੌਦਾ ਹੋ ਜਾਣਾ ਇਹਦਾ। ਵੇਖੋ,
ਇਹਦੇ ਸੰਸਾ ਵੀਡੀਓ ਪੈਂਦਾ ਤੱਕ ਭੁਲੇਖੇ ਨਿਕਲ ਜਾਣੇ ਸਾਰੇ।
ਹਾਂ ਤੇ ਇਹਨੇ ਬਣ ਜਾਣਾ ਖਾ ਹਜੇ ਸੁੰਦੀ ਕਰਦੀ ਨੇ ਹਨਾ।
ਹਾਂਜੀ,
ਤੇ ਬਾਕੀ ਬਣੀ ਚੰਗੀ ਵੀ ਆ, ਜਿੰਨੇ ਜੋਗੀ ਵਿਚਾਰੀ ਸੋਹਣੀ ਬਣੀ ਹੋਈ ਆ ਸੱਜਣੋ। ਕੱਦ ਸੋਹਣਾ, ਸਿੰਗ ਵੀ ਚੰਗਾ ਵਿਚਾਰੀ ਤੇ ਜਾਤ ਕੁਆਲਿਟੀ ਵਾਲੀ। ਇਹ ਸਿੰਗ ਵਾਲੀਆਂ ਮਈਆਂ ਤਕਰੀਬਨ।
ਵਲਾਇਤਨ ਗਾਂ ਵਾਲਾ ਲੇਵਾ ਲੱਗਾ ਕਰਮਾ ਜੀ।
ਹਾਂ ਲੈ ਚੱਲ ਉੱਥੇ ਮੇਰਾ ਵੀਰ, ਕਰ ਦੇ ਇਹਦੇ ਥੱਲੇ ਹੁਣ ਥਾਂ ਥੂ ਸੁੱਕਾ ਹਨਾ।
ਹਾਂਜੀ, ਇਹਨੂੰ ਸੁੱਕ ਪਾ ਕੇ ਬੰਨ੍ਹਦੇ।
ਹਾਂ ਅੰਦਰ ਬੰਨ੍ਹ ਦੇ ਇਹਨੂੰ। ਵੈਸੇ ਤਾਂ ਧੁੱਪ ਲੱਗ ਗਈ ਆ, ਪ੍ਰਮਾਤਮਾ ਦਾ ਵੀ ਧੰਨਵਾਦ ਆ।
ਤੇ ਇਹਦਾ ਰੇਟ ਵੀਰੇ?
ਸੰਧੂ ਸਾਹਿਬ, ਇਹਦੀ ਡਿਮਾਂਡ ਕਰਨ ਨੂੰ ਭਾਵੇਂ ਨੱਬੇ ਹਜ਼ਾਰ ਕੀਤੀ ਹੈਗੀ, ਜਿਹੜੀ ਹਾਂ ਨਾ ਪਚਾਸੀ ਹਜ਼ਾਰ ਦੀ ਦੇ ਦਾਂ।
ਠੀਕ ਆ। ਇਹਦੀ ਡਿਮਾਂਡ ਭਾਵੇਂ ਨੱਬੇ ਕਰ ਲਈਏ ਤੇ ਪਚਾਸੀ ਹਜ਼ਾਰ ਦੀ ਦੇ ਦਿਆਂਗੇ।
ਹਾਂਜੀ, ਪਚਾਸੀ ਹਜ਼ਾਰ ਦੀ ਹਾਂ ਨਾ।
ਹੁਣ ਤਾਂ ਸਵਾ ਹੀ ਦੇਣੀ ਆਪਾਂ, ਹਨਾ?
ਹਾਂਜੀ ਹਾਂਜੀ।
ਵੀ ਹੋਰ ਘੰਟੇ ਨੂੰ ਸੂਪੇ, ਦੋ ਨੂੰ ਸੂਪੇ, ਤਿਆਰੀ ਦੀ ਵਿੱਚ ਹੀ ਆ।
ਅਜੇ ਕਿਸੇ ਵੀਰ ਭਰਾ ਦੇ ਅੱਗੇ ਜਾਣੀ, ਸੂਈ ਜਾਊਗੀ। ਹਾਂਜੀ
ਹਾਂ, ਓਕੇ ਰਿਪੋਰਟ, ਪਚਾਸੀ ਹਜ਼ਾਰ ਦੀ।
ਹਾਂਜੀ, ਪਚਾਸੀ ਹਜ਼ਾਰ।
ਠੀਕ ਆ। ਤੇ ਆਹ ਝੋਟੀ?
ਇਹ ਵੀ ਦੂਜਾ ਸੂਆ ਸੂਣੀ।
ਠੀਕ ਆ, ਦੂਜਾ ਸੂਗੀ।
ਹਾਂਜੀ
ਠੀਕ ਆ। ਕਿਆ ਬਾਤ ਹੈ, ਸੀਲ ਮੈਂ ਨਾ ਬਾਹਲੀ ਆ।
ਹਾਂਜੀ, ਇਹ ਠੰਡੀ ਬਹੁਤ ਚੰਗੀ।
ਤੇ ਇਹ ਵੀ ਸੂਪੂ ਛੇਤੀ,
ਇਹ ਵੀ ਤਿਆਰੀ ਵਾਲੀ ਹੈ ਬਿਲਕੁਲ।
ਹਨਾ?
ਹਾਂਜੀ
ਬਾ ਮੰਨ ਲਾ ਵੀ ਦੋ ਚਾਰ ਦਿਨ ਲਊ।
ਹਾਂਜੀ, ਇੱਕ ਦਿਨ ਲੈ ਜੇ, ਦੋ ਲੈ ਜੇ, ਤਿੰਨ ਲੈ ਜੇ।
ਠੀਕ ਆ।
ਹਾਂਜੀ
ਤਿਆਰ ਝੋਟੀ, ਸੂਆ ਦੂਜਾ।
ਹਾਂਜੀ। ਆ ਦੂਜਾ ਸੂਆ।
ਠੀਕ ਆ। ਟਿੱਪਣ ਟੁੱਪਣ ਦੀ ਓਕੇ ਜਮਾ ਵੀ?
ਹਾਂਜੀ, ਟਿੱਪਣ ਦੀ, ਪਿੱਛੇ ਦੀ ਇਸ ਟਾਈਮ ਤੇ ਗਾਰੰਟੀ ਜੀ।
ਠੀਕ, ਗਰੰਟੀ ਵਾਲੀ ਗੱਲ। ਠੀਕ ਆ ਵੀਰੇ, ਠੀਕ ਆ। ਬਾਕੀ ਤਿਆਰੀ ਹੈ ਇਹਦੀ ਵੀ, ਹਨਾ?
ਹਾਂਜੀ, ਇਹ ਵੀ ਤਿਆਰੀ ਵਾਲੀ।
ਹਾਂ। ਤੇ ਲੇਵਾ ਭਾਂਡਾ ਇਹਦੇ ਕੋਲੇ ਵੀ ਸੱਜਣੋ ਸੋਹਣਾ ਲੱਗਾ ਹੋਇਆ। ਇਹ ਨਹੀਂ ਫੜੀਂਦੇ ਸੱਜਣੋ, ਕਰ ਲਓ ਤੋਰ ਚੈੱਕ। ਲਾਸਟ ਤੇ ਜਿਹੜੀ ਝੋਟੀ ਤੁਹਾਨੂੰ ਵਿਖਾ ਰਹੇ ਆ, ਸੂਆ ਦੂਜਾ ਸੂਗੀ ਤੇ ਬਿਲਕੁਲ ਤਿਆਰੀ ਦੇ ਵਿੱਚ। ਮੋੜ ਲਿਆ ਗੁਰਵੰਤ ਵੀਰੇ, ਲੈ ਚੱਲ ਇਹਨੂੰ ਵੀ ਉੱਥੇ। ਤੇ ਇਹਦਾ ਰੇਟ ਫਿਰ ਸ਼ਾਹ ਕੀ ਰੱਖਾਂਗੇ ਆਪਾਂ?
ਸੰਧੂ ਸਾਹਿਬ, ਇਹਦੀ ਡਿਮਾਂਡ ਹੈਗੀ ਪਝੱਤਰ ਹਜ਼ਾਰ, ਸੱਤਰ ਹਜ਼ਾਰ ਦੀ ਦੇ ਦਾਂਗੇ ਆਣਾ।
ਓਕੇ। ਇਹਦੀ ਡਿਮਾਂਡ ਕਰਦੇ ਹਾਂ ਆਪਾਂ ਪਝੱਤਰ ਹਜ਼ਾਰ ਤੇ ਸੱਤਰ ਹਜ਼ਾਰ ਦੀ ਦੇ ਦਿਆਂਗੇ ਵੀ ਜਿਹੜਾ ਭੈਣ ਭਰਾ ਆ ਗਿਆ।
ਹਾਂਜੀ ਹਾਂਜੀ।
ਓਕੇ। ਬਾਕੀ ਮਾੜੀ ਤਾਂ ਨਹੀਂ ਘਰੇ ਚੋਣ ਵਾਲੇ ਨੂੰ, ਹਨਾ?
ਨਹੀਂ, ਬਹੁਤ ਚੰਗੀ ਹੈ, ਬਹੁਤ ਖਰੀ ਨਿਕਲੂਗੀ।
ਹਾਂ, ਬਾਕੀ ਥਣਾ ਥੁਣਾ ਦੀ ਹੈ, ਹਨਾ?
ਹਾਂਜੀ, ਠੰਡੀ ਸੀਲ ਬਹੁਤ ਚੰਗੀ ਨਿਕਲੂ।
ਲੇਵਾ ਭਾਂਡਾ ਵੀ ਚੰਗਾ ਤਿਆਰ ਕਰੀ ਫਿਰਦੀ ਆ ਵਿਚਾਰੀ। ਵੇਖੋ ਸੱਜਣੋ, ਤੇ ਇਹ ਜਾਨਵਰ ਤੁਹਾਨੂੰ ਮਹਿਮੂਦਪੁਰੇ ਨਗਰ ਦੇ ਵਿੱਚੋਂ ਤਹਿਸੀਲ ਪੱਟੀ ਤੇ ਜ਼ਿਲ੍ਹਾ ਤਰਨਤਾਰਨ ਦੇ ਵਿਖਾਏ ਆ ਸੱਜਣੋ। ਆਹ ਮੈਂਹ ਦੀ ਗੱਲਬਾਤ ਆਪਾਂ ਪਹਿਲਾਂ ਵੀ ਕਰਕੇ ਹਟੇ ਤੁਹਾਡੇ ਨਾਲ ਵੀ ਚੰਗੇ ਦੁੱਧ ਵਾਲੇ ਪਸ਼ੂ ਦਾ ਗੈਸ ਸਾਰੇ ਭੈਣਾਂ ਭਰਾ ਹੀ ਲਾ ਲੈਂਦੇ ਆ। ਤੇ ਨੀਲੀ ਰਾਵੀ ਦੀ ਮੈਂਹ ਗੁਰਵੰਤ ਵੀਰੇ ਕਰਦੀ ਪਿੱਛੋਂ ਮਾੜੀ ਜਿਹੀ ਨੂੰ ਫੇਰ ਚੈੱਕ ਕਰਾ ਦਈਏ। ਤੇ ਤਿਆਰੀਆਂ ਦੇ ਵਿੱਚ ਹਫਤੇ ਦੇ ਵਿੱਚ ਵਿੱਚ ਸੂਪੂਗੀ। ਬੜੀ ਸ਼ਾਨਦਾਰ ਝੋਟੀ, ਦੂਜਾ ਸੂਆ, ਛੇ ਦੰਦ ਮੂੰਹ, ਤੁਹਾਨੂੰ ਦੰਦ ਵੀ ਚੈੱਕ ਕਰਾਏ ਇਹਦੇ ਆਪਾਂ, ਹਰ ਪੱਖ ਤੋਂ ਤਸੱਲੀ ਕਰਾਈ ਆ। ਤੇ ਅੱਗੇ ਆ ਗਈ ਆ ਵੀ ਦੂਜਾ ਸੂਆ, ਬੜਾ ਸ਼ਾਨਦਾਰ ਲੇਵਾ ਭਾਂਡਾ ਲੱਗਾ ਕੱਟੀ ਨੂੰ ਯਾਰ, ਵੇਖਿਓ ਹੈ ਨਾ ਕਿਆ ਬਾਤਾਂ ਵਾਲੀ ਗੱਲ। ਤੇ ਅੱਗੇ ਫਿਰ ਬੂਰੀ ਨੀਲੀ ਰਾਵੀ ਦੀ, ਜਿਵੇਂ ਕਹਿ ਦਈਏ ਨਾ ਅਗਲੀ ਗੱਠ ਦੀ ਲੱਤ ਆ ਤੇ ਉਹ ਵਾਲੀ ਜਾਤ ਆ ਗਈ ਇਹ। ਵੇਖੋ, ਬਾਰਾਂ ਕਿਲੋ ਦੁੱਧ ਵੀਰ ਨੇ ਤੁਹਾਨੂੰ ਗਾਰੰਟੀ ਦਿੱਤੀ ਆ ਵੀ ਚੋ ਲਿਓ ਬੇਸ਼ੱਕ ਆ ਕੇ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।